ਤਾਂ ਇੱਕ ਘਰ ਨੂੰ ਏਅਰ ਲਿਫਟ ਕਰ ਲਿਆ ਇੱਕ ਪਰਿਵਾਰ ਦੇ ਬੰਦਿਆਂ ਨੂੰ, ਤੇ ਦੂਜੇ ਪਰਿਵਾਰ ਦੇ ਨੇ ਕਿਹਾ ਵੀ ਅਸੀਂ ਜਾਣਾ ਨਹੀਂ।
ਅੱਛਾ।
ਮਤਲਬ ਇਸ ਤਰੀਕੇ ਨਾਲ ਹੈ, ਪਰ ਲੋਕਾਂ ਨੂੰ ਸਰਕਾਰ ਵੱਲੋਂ ਹਰ ਤਰੀਕੇ ਦੇ ਨਾਲ ਇਹ ਕੀਤਾ ਜਾ ਰਿਹਾ ਵੀ ਤੁਸੀਂ ਇੱਥੇ ਸੇਫ ਜਗ੍ਹਾ ਤੇ ਆਓ। ਹਾਂ, ਘਰਾਂ ਦੇ ਵਿੱਚੋਂ ਦੇਖੋ ਲੋਕਾਂ ਨੂੰ ਸੇਫ ਜਗ੍ਹਾ ਤੇ ਜਾਣਾ ਚਾਹੀਦਾ ਹੈ, ਕਿਉਂਕਿ ਇਹੀ ਹੁਣ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈ। ਹੁਣ ਘਰਾਂ ਨੂੰ ਬਚਾਉਣ ਦਾ ਵੀ ਜਦੋਂ ਜਾਨ ਮਾਲ ਦੀ ਰਾਖੀ ਉਹ ਸਭ ਤੋਂ ਜ਼ਰੂਰੀ ਹੈ।
ਅਸੀਂ ਜਿਹੜੇ ਪਰਿਵਾਰ ਵਿੱਚ ਨੇ ਪਾਣੀ ਦੇ ਵਿੱਚ ਫਸੇ ਆ, ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਜਾ ਰਹੇ ਆ। ਕਈ ਭਰਾ ਅੱਗੋਂ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਮੈਂ ਘਰੇ ਰਹਿਣਾ, ਮੈਨੂੰ ਕੋਈ ਖਤਰਾ ਨਹੀਂ। ਕਈਆਂ ਦੇ ਤੇ ਚਲੋ ਘਰ ਵੀ 2-2 3-3 ਫੁੱਟ ਜੇ ਪਾਣੀ ਦੇ ਲੈਵਲ ਤੋਂ ਉੱਚੇ ਆ, ਪਰ ਕੋਈ ਪਤਾ ਨਹੀਂ ਨਾ ਹੁੰਦਾ ਪਿੱਛੇ ਬਰਸਾਤ ਹੋ ਜੇ। ਜਿਹੜੀਆਂ ਆਪਾਂ ਵੇਖਦੇ ਆ ਰੋਜ਼ ਟੀਵੀ ਤੇ ਖਬਰਾਂ ਚੱਲਦੀਆਂ, ਬੱਦਲ ਫਟੇ ਆ, ਵੇਂਹਦਿਆਂ ਵੇਂਹਦਿਆਂ ਸੈਂਕੜੇ ਘਰ ਜਿਹੜੇ ਉਹ ਪਹਾੜ ਤੋਂ ਥੱਲੇ ਰੁੜ ਗਏ।
ਜੀ।
ਅਰਦਾਸ ਬੇਨਤੀ ਕਰੀਏ ਵੀ ਮਹਾਰਾਜ ਜਿੰਨਾ ਮੀਂਹ ਪਾ ਲਿਆ, ਜਿੰਨੀ ਬਰਸਾਤ ਹੋ ਗਈ, ਹੁਣ ਬੱਸ ਕਰ। ਤੇ ਇਹ ਸਾਰੇ ਚਿੜੀਆਂ ਜਨੌਰਾਂ ਵੀ ਇਹ ਫਸਲ ਖਾਣੀ ਸੀ।
ਹੁਣ ਵੀ ਆਪਾਂ ਇੱਥੇ ਸਾਨੂੰ ਪਤਾ ਲੱਗਾ ਸੀਗਾ ਕਿ ਕੁਝ ਪਰਿਵਾਰ ਜਿਹੜੇ ਨੇ ਉਹ ਅਜੇ ਵੀ ਇੱਥੇ ਉਹਨਾਂ ਨੂੰ ਰੈਸਕਿਊ ਕਰਨਾ ਜ਼ਰੂਰੀ ਆ, ਪਾਣੀ ਦਾ ਪੱਧਰ ਵੱਧ ਗਿਆ, ਹੁਣ ਉਹਨਾਂ ਨੂੰ ਉੱਥੋਂ ਲੈਣ ਜਾ ਰਹੇ ਆ। ਉਹ ਸਾਰੀ ਦੀ ਸਾਰੀ ਖੇਤੀਬਾੜੀ ਤੇ ਨਿਰਭਰ ਕਰਦੀ ਆ। ਪੰਜਾਬ ਹੈ ਹੀ ਖੇਤੀ ਪ੍ਰਧਾਨ ਸੂਬਾ। ਸੋ ਜਦੋਂ ਇੱਕ ਫਸਲ ਮਰ ਜਾਂਦੀ ਆ ਤੇ ਸਾਡੀਆਂ ਉਹ ਜਿਹੜਾ ਅਸਰ ਆ ਨਾ, ਕਈ ਪੀੜ੍ਹੀਆਂ ਤੱਕ ਸਾਡੇ ਉੱਤੇ ਉਹ ਅਸਰ ਜਿਹੜਾ ਆ ਉਹ ਰਹਿੰਦਾ। ਨਾ ਤਾਂ ਹੁਣ ਉਹ ਜ਼ਮੀਨ ਜਿਹੜੀ ਆ, ਪਾਣੀ ਜਦੋਂ ਪੱਧਰ ਨੀਵਾਂ ਵੀ ਹੋ ਜਾਊਗਾ, ਉੱਤਰ ਵੀ ਜਾਊਗਾ, ਤੇ ਜ਼ਮੀਨ ਐਡੀ ਛੇਤੀ ਫਸਲ ਦੇਣ ਵਾਸਤੇ ਫਿਰ ਤਿਆਰ ਵੀ ਨਹੀਂ ਹੁੰਦੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੂਰਾ ਪੰਜਾਬ ਜਿਹੜਾ ਉਹ ਝੱਲ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਤਾਂ ਬਹੁਤ ਬੁਰੀ ਦਸ਼ਾ ਹੈ, ਜਿੱਥੇ ਲੋਕਾਂ ਦੇ ਘਰ ਜਿਹੜੇ ਉਹ ਪਾਣੀ ਦੇ ਨਾਲ ਭਰ ਚੁੱਕੇ ਨੇ। ਪਰ ਉੱਥੇ ਹੀ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਬੜੀ ਸੁਹਿਰਦ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਦੇ ਮੰਤਰੀ ਹੋਣ, ਵਿਧਾਇਕ ਹੋਣ, ਹਰ ਕੋਈ ਜਿਹੜਾ ਹੈ ਉਹ ਗਰਾਊਂਡ ਦੇ ਉੱਤੇ ਉਤਰਿਆ ਹੋਇਆ, ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਲੋਕਾਂ ਨੂੰ ਜਿਨ੍ਹਾਂ ਨੂੰ ਰੈਸਕਿਊ ਕਰਨਾ ਰੈਸਕਿਊ ਕੀਤਾ ਜਾ ਰਿਹਾ ਹੈ ਤੇ ਜਿਨ੍ਹਾਂ ਨੂੰ ਖਾਣੇ ਦੀ ਲੋੜ ਹੈ ਜਾਂ ਕਿਸੇ ਤਰੀਕੇ ਦੇ ਹੋਰ ਰਾਸ਼ਨ ਦੀ ਜ਼ਰੂਰਤ ਹੈ ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਵਕਤ ਤਰਨਤਾਰਨ ਦੇ ਪਿੰਡ ਵਿੱਚ ਪਹੁੰਚੇ ਹੋਏ ਆ, ਜਿੱਥੇ ਕੁਝ ਲੋਕ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ। ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਪੰਜਾਬ ਕੈਬਨਿਟ ਦੇ ਤਿੰਨ ਤਿੰਨ ਮੰਤਰੀ ਹਰਭਜਨ ਸਿੰਘ ਈਟੀਓ, ਲਾਲਜੀਤ ਸਿੰਘ ਭੁੱਲਰ ਤੇ ਬਰਿੰਦਰ ਗੋਇਲ ਜੀ ਜਾ ਰਹੇ ਨੇ ਕਿ ਉਹਨਾਂ ਪਰਿਵਾਰਾਂ ਦੇ ਉਹਨਾਂ ਜੀਆਂ ਨੂੰ ਬਾਹਰ ਕੱਢਿਆ ਜਾਏ ਜਿਹੜੇ ਕਿ ਫਸੇ ਹੋਏ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਤਮਾਮ ਮੰਤਰੀ ਨੇ। ਗੋਇਲ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਬਹੁਤੇ ਲੋਕ ਨੇ ਹਾਲੇ ਵੀ ਆਪਣੇ ਘਰਾਂ ਦੇ ਵਿੱਚ ਫਸੇ?
ਦੇਖੋ, ਲੋਕਾਂ ਨੂੰ ਪਹਿਲਾਂ ਸਾਡੇ ਇਹ ਮੰਤਰੀ ਸਾਹਿਬ ਆਪਣੇ ਲਾਲਜੀਤ ਸਿੰਘ ਜੀ ਭੁੱਲਰ, ਇਹਨਾਂ ਦਾ ਹਲਕਾ ਹੈ। ਪਹਿਲਾਂ ਮੈਂ ਵੀ 4 ਦਿਨ ਪਹਿਲਾਂ ਆਇਆ ਸੀ, ਈਟੀਓ ਸਾਹਿਬ ਇੱਥੇ ਪਰਮਾਨੈਂਟ ਬੈਠੇ ਨੇ, ਬੜੀ ਕੋਸ਼ਿਸ਼ ਕੀਤੀ ਸੀ ਲੋਕਾਂ ਨੂੰ ਕਿ ਤੁਸੀਂ ਬਾਹਰ ਚੱਲੋ, ਪਰ ਕਈ ਲੋਕ ਘਰ ਛੱਡਣ ਦੇ ਲਈ ਤਿਆਰ ਨਹੀਂ ਹੈਗੇ। ਬੇਸ਼ੱਕ ਹੁਣ ਦੇਖੋ ਇੰਨਾ ਪਾਣੀ ਹੈਗਾ, ਇੱਥੋਂ ਤੱਕ ਹੈ ਕਿ ਅੱਜ ਮੈਂ ਸਵੇਰੇ ਆਪਣਾ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਸੀ, ਕੱਲ੍ਹ ਅਸੀਂ
ਜੀ।
ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਤੇ ਏਅਰ ਲਿਫਟ ਜਦੋਂ ਲੋਕਾਂ ਨੂੰ ਕੀਤਾ ਨਾ, ਤਾਂ ਇੱਕ ਘਰ ਨੂੰ ਏਅਰ ਲਿਫਟ ਕਰ ਲਿਆ ਇੱਕ ਪਰਿਵਾਰ ਦੇ ਬੰਦਿਆਂ ਨੂੰ, ਤੇ ਦੂਜੇ ਪਰਿਵਾਰ ਦੇ ਨੇ ਕਿਹਾ ਵੀ ਅਸੀਂ ਜਾਣਾ ਨਹੀਂ।
ਹੂੰ ਹੂੰ ਅੱਛਾ।
ਮਤਲਬ ਇਸ ਤਰੀਕੇ ਨਾਲ ਹੈ, ਪਰ ਲੋਕਾਂ ਨੂੰ ਸਰਕਾਰ ਵੱਲੋਂ ਹਰ ਤਰੀਕੇ ਦੇ ਨਾਲ ਇਹ ਕੀਤਾ ਜਾ ਰਿਹਾ ਵੀ ਤੁਸੀਂ ਇੱਥੇ ਸੇਫ ਜਗ੍ਹਾ ਤੇ ਆਓ।
ਨਹੀਂ ਨਹੀਂ, ਤੇਜ਼ੀ ਨਹੀਂ ਨਾ ਲਿਆਂਦਾ, ਆਪਾਂ ਐਂ ਚੱਲਦੇ ਪਏ, ਆਪਾਂ ਨੂੰ ਲੱਗਦਾ ਜਾਂਦਾ ਹੋਊ, ਤੇਜ਼ੀ ਨਾਲ ਜਾਣ।
ਸਰਕਾਰ ਨੇ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਨੇ, ਹਰ ਤਰ੍ਹਾਂ ਦੇ ਰਹਿਣ ਸਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਪਸ਼ੂਆਂ ਦਾ ਪ੍ਰਬੰਧ, ਚਾਰੇ ਦਾ ਪ੍ਰਬੰਧ, ਮੈਡੀਕਲ ਏਡ ਦਾ ਪ੍ਰਬੰਧ, ਸਾਰੇ ਪ੍ਰਬੰਧ ਕੀਤੇ ਹੋਏ ਆ।
ਹੂੰ ਜੀ।
ਹੁਣ ਵੀ ਅਸੀਂ ਜਿਹੜੇ ਚੱਲੇ ਆ, ਹੁਣ ਕਈ ਲੋਕ ਫਸੇ ਹੋਏ ਆ, ਹੁਣ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਚੱਲੋ, ਕਿਉਂਕਿ ਪਾਣੀ ਕਿਸੇ ਵੀ ਸਮੇਂ ਵੱਧ ਸਕਦਾ।
ਹੂੰ ਹੂੰ ਜੀ।
ਇਨਫਲੋ ਆ ਜਿਹੜਾ ਬਹੁਤ ਜ਼ਿਆਦਾ ਹੈ, ਤੇ ਹੁਣ ਪਿੱਛੋਂ ਪਾਣੀ ਇੰਨੀ ਮਾਤਰਾ ਦੇ ਵਿੱਚ ਆ ਰਿਹਾ ਹੈ ਤੇ ਕਿਸੇ ਵੀ ਸਮੇਂ ਵੱਧ ਸਕਦਾ।
ਹੂੰ ਬਿਲਕੁਲ, ਖਤਰਾ ਜਾਨੀ ਨੁਕਸਾਨ ਹੋ ਸਕਦਾ ਹੈ ਜੇਕਰ ਇੱਦਾਂ ਖਤਰਾ ਵੱਧਦਾ ਰਿਹਾ, ਜੇਕਰ ਲੋਕ ਘਰਾਂ ਚੋਂ ਨਹੀਂ ਨਿਕਲਣਗੇ।
ਸੋ ਹਾਂ, ਘਰਾਂ ਦੇ ਵਿੱਚੋਂ ਦੇਖੋ ਲੋਕਾਂ ਨੂੰ ਸੇਫ ਜਗ੍ਹਾ ਤੇ ਜਾਣਾ ਚਾਹੀਦਾ ਹੈ, ਕਿਉਂਕਿ ਇਹੀ ਹੁਣ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈ। ਹੁਣ ਘਰਾਂ ਨੂੰ ਬਚਾਉਣ ਦਾ ਵੀ ਜਦੋਂ ਜਾਨ ਮਾਲ ਦੀ ਰਾਖੀ ਉਹ ਸਭ ਤੋਂ ਜ਼ਰੂਰੀ ਹੈ। ਸੋ ਅਸੀਂ ਉਹਨਾਂ ਨੂੰ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ, ਤੇ ਹੁਣ ਸਵੇਰੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਵੀ ਅਸੀਂ ਇਹੀ ਕੁਝ ਕੀਤਾ। ਉਹ ਇਸ ਸਮੇਂ ਸਰਕਾਰ ਦੇ ਸਾਹਮਣੇ ਚੁਣੌਤੀ ਕੀ ਹੈ ਕਿ ਅਸੀਂ ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੀਏ, ਤੇ ਸਰਕਾਰ ਪੂਰੀ ਕੋਸ਼ਿਸ਼
ਜੀ।
ਇਹ ਪੈਟਰੋਲ ਤੇ ਚੱਲਦੀ ਹੁਣ
ਕਰ ਰਹੀ ਹੈ।
ਹੂੰ
ਪੈਟਰੋਲ
ਸਾਡੇ ਸਾਰੇ ਮੰਤਰੀ, MLA, worker, ਸਾਡੇ ਚੇਅਰਮੈਨ ਸਾਹਿਬ ਸਾਰੇ ਗਰਾਊਂਡ ਤੇ ਉਤਰੇ ਹੋਏ ਆ।
ਹੂੰ ਹੂੰ
ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਜਿਹੜਾ, ਉਹ ਸਾਰਾ ਪੁਲਿਸ ਵਿਭਾਗ ਹੈ ਜਿਹੜਾ, ਉਹ ਸਾਰਾ ਗਰਾਊਂਡ ਦੇ ਉੱਤੇ ਹੈ। ਸਾਡਾ ਡਿਪਾਰਟਮੈਂਟ ਹੈ, ਸਾਰੇ ਜਿਹੜੇ ਮੁਲਾਜ਼ਮ ਨੇ ਸੈਕਟਰੀ ਤੋਂ ਲੈ ਕੇ ਨਿਚਲੇ ਲੈਵਲ ਤੱਕ, ਉਹ ਸਾਰੇ ਲੋਕਾਂ ਦੀ ਸੇਵਾ ਦੇ ਵਿੱਚ ਉਤਰੇ ਹੋਏ ਨੇ। ਸੋ ਦੇਖੋ ਇਸ ਸਮੇਂ ਇਹੀ ਕੁਝ ਕੀਤਾ ਜਾ ਸਕਦਾ ਹੈ। ਔਰ ਪਾਣੀ ਇਹ ਇੰਨਾ ਆਇਆ ਕਿ ਜਦ ਵੀ ਕਦੇ ਫਲੱਡਾਂ ਦੀ ਜਾਂ ਪਾਣੀ ਆਉਣ ਦੀ ਪੰਜਾਬ ਦੇ ਇਤਿਹਾਸ ਦੀ ਗੱਲ ਕਰਾਂਗੇ ਤਾਂ 1988 ਦੀ ਗੱਲ ਲੋਕੀ ਕਰਦੇ ਆ ਤੇ 2023 ਦੀ ਕਰਦੇ ਆ, ਪਰ ਹੁਣ ਜਿਹੜਾ ਪਾਣੀ ਆਇਆ ਇਹ 1988 ਤੇ 2023 ਦੋਹਾਂ ਨਾਲੋਂ ਵੱਧ ਹੈ, ਦੋਨੋਂ ਵੱਧ ਹੈ।
ਹੂੰ ਬਿਲਕੁਲ, ਉਹਨਾਂ ਤੋਂ ਵੱਧ ਮਾਰ ਕਰੂ। ਹੂੰ
ਸੋ ਹੁਣ ਦੇਖੋ ਇੱਥੇ 2,60,000 ਕਿਊਸਿਕ ਪਾਣੀ ਹੁਣ ਇੱਥੇ ਆ ਰਿਹਾ, ਕਿ ਡੈਮ ਹੁਣ ਪੂਰੇ ਭਰੇ ਹੋਏ ਆ।
ਜੀ। ਹੂੰ
ਸੋ ਇਸ ਕਰਕੇ ਪਾਣੀ ਹੁਣ ਇੰਨਾ ਆ ਰਿਹਾ ਵੀ ਜਿਹਦੇ ਤੇ ਕੋਈ ਕਿਸੇ ਦਾ ਹੱਥ ਵੱਸ ਹੈ ਨਹੀਂ, ਨਾ ਸਰਕਾਰ ਇਹਦੇ ਵਿੱਚ ਕੁਝ ਕਰ ਸਕਦੀ ਹੈ, ਕੋਈ ਇਸ ਤਰ੍ਹਾਂ ਦੇ ਬੰਨ੍ਹ ਨਹੀਂ ਕੋਈ ਹੱਥ ਲਾ ਕੇ ਰੋਕ ਲਵੇ।
ਬਿਲਕੁਲ। ਹੂੰ ਹੂੰ ਜੀ।
ਸੋ ਦੇਖੋ ਅਸੀਂ ਜੋ ਕਰ ਸਕਦੇ ਹਾਂ, ਸਾਡੇ ਸਾਰੇ ਮੰਤਰੀ ਸਾਹਿਬਾਨ, ਹਰਭਜਨ ਸਿੰਘ ਜੀ ETO ਨੇ ਤੇ ਲਾਲਜੀਤ ਸਿੰਘ ਜੀ ਭੁੱਲਰ, ਇਹਨਾਂ ਦੋਹਾਂ ਦੀ ਡਿਊਟੀ ਹੈ ਇੱਥੇ ਤਰਨ ਤਾਰਨ ਦੇ ਵਿੱਚ, ਤੇ ਮੈਂ ਵੀ ਕਰੀਬ 8 ਜ਼ਿਲ੍ਹਿਆਂ ਦੇ ਵਿੱਚ ਮੈਂ ਜਾ ਆਇਆ ਤੇ ਸਭ ਜਗ੍ਹਾ ਸਾਡੇ ਪ੍ਰਬੰਧ ਪੂਰੇ ਕੀਤੇ ਹੋਏ ਨੇ।
ਹੂੰ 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 ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹ ਖੁਦ ਅੱਜ ਸਵੇਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਾ ਕੇ ਆਏ ਆ, ਪਹਿਲਾਂ ਫਿਰੋਜ਼ਪੁਰ ਵੱਲ ਉਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਏ ਨੇ।
ਹੂੰ ਜੀ।
ਸੋ ਸਾਰੀ ਸਰਕਾਰ ਉਤਰੀ ਹੋਈ ਹੈ।
ਜੀ।
ਭੁੱਲਰ ਸਾਹਿਬ, ਤੁਹਾਡਾ ਇਹ ਏਰੀਆ, ਹਾਲਾਂਕਿ ਚਲੋ ਪੂਰਾ ਪੰਜਾਬ ਹੀ ਸਾਡਾ ਸਭ ਦਾ ਹੈ, ਕਹਿੰਦੇ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸਾਰੇ ਪਾਸੇ ਆਪਾਂ ਦੇਖ ਰਹੇ ਹਾਂ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਕਿੰਨੀ ਕੁ ਮਾਰ ਤੁਹਾਨੂੰ ਲੱਗਦਾ, ਕਿਉਂਕਿ ਤੁਸੀਂ ਪਹਿਲੇ ਦਿਨ ਤੋਂ ਲਗਾਤਾਰ ਗਰਾਊਂਡ ਦੇ ਵਿੱਚ ਹੋ, ਲੋਕਾਂ ਦੇ ਵਿੱਚ ਹੋ, ਉਹਨਾਂ ਨੂੰ ਸਹਾਇਤਾ ਵੀ ਕਰ ਰਹੇ ਹੋ, ਕਿੰਨੀ ਕੁ ਮਾਰ ਪਈ ਹੋ?
ਅੱਜ ਲਗਭਗ 15-16 ਦਿਨ ਹੋ ਗਏ ਆ ਇੱਥੇ ਸਾਡੇ ਪੱਟੀ ਇਲਾਕੇ ਦੇ ਲਗਭਗ 20-25 ਪਿੰਡ ਆ ਜਿਹੜੇ, ਜਿਨ੍ਹਾਂ ਦੀ ਦਰਿਆ ਵਾਲੇ ਪਾਸੇ, ਬੰਨ੍ਹ ਵਾਲੇ ਪਾਸੇ ਜ਼ਮੀਨ ਆ, ਉਹ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਆ, ਜ਼ਮੀਨ ਵੀ ਢਹਿ ਗਈ ਆ, ਫਸਲਾਂ ਵੀ ਬਰਬਾਦ ਹੋ ਗਈਆਂ, ਪੱਠੇ ਤੂੜੀਆਂ ਸਾਰਾ ਕੁਝ ਖਤਮ ਹੋ ਗਿਆ ਇਸ ਵੇਲੇ। ਬਾਕੀ ਕੁਦਰਤੀ ਮਾਰ ਆ, ਇਹ ਇਕੱਲਾ ਪੱਟੀ ਹਲਕਾ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਜਿੱਥੇ ਜਿੱਥੇ ਦਰਿਆਈ ਏਰੀਆ ਪੈਂਦਾ ਉਹ ਤੇ ਡੁੱਬਿਆ ਹੀ ਡੁੱਬਿਆ ਆ। ਹੁਣ 2 ਦਿਨ ਬਾਰਿਸ਼ ਹੋਣ ਦੇ ਨਾਲ, ਕੱਲ੍ਹ ਪਰਸੋਂ ਬਾਰਿਸ਼ ਹੋਣ ਦੇ ਨਾਲ ਜਿਹੜੇ ਪਲੇਨ ਏਰੀਏ ਜਿਹੜੇ ਕਦੀ ਦਰਿਆ ਦੀ ਮਾਰ ਹੇਠ ਨਹੀਂ ਆਏ, ਉਹਨਾਂ ਏਰੀਆ ਦੇ ਵਿੱਚ ਵੀ ਪਾਣੀ ਆ ਗਿਆ। ਤੇ ਜਿਹੜੀ ਬਰਸਾਤ ਹੋਈ ਆ ਉਹਦੇ ਨਾਲ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਹੋਰ ਵੱਧ ਗਿਆ। ਅੱਜ ਜਿਹੜਾ ਪਾਣੀ ਚੱਲਦਾ ਪਿਆ ਆ 2,60,000 ਕਿਊਸਿਕ ਦੇ ਲਗਭਗ ਇਹ ਪਾਣੀ ਆ। ਤੇ ਇਸ ਪਾਣੀ ਦੇ ਨਾਲ ਜਿਹੜਾ ਨੁਕਸਾਨ ਹੋਇਆ ਉਹ ਨੁਕਸਾਨ ਤੇ ਹੋਇਆ ਬਹੁਤ ਵੱਡਾ। ਐਡਾ ਵੱਡਾ ਨੁਕਸਾਨ ਕੋਈ ਵੀ ਕਿਸਾਨ ਭਰਾਵਾਂ ਦਾ, ਮਜ਼ਦੂਰਾਂ ਦਾ ਨਹੀਂ ਪੂਰਾ ਕਰ ਸਕਦਾ। ਪਰ ਸਾਡਾ ਇਹ ਵਾਅਦਾ ਆ ਸਾਰੇ ਭਰਾਵਾਂ ਨਾਲ, ਜਿਹਦਾ ਨੁਕਸਾਨ ਹੋਇਆ, ਜਿਹਦੀ ਪੈਲੀ 'ਚ ਫਸਲ ਖਰਾਬ ਹੋਈ ਆ, ਉਸ ਬੰਦੇ ਦਾ ਜਿਹੜਾ ਜੋ ਬਣਦਾ ਮੁਆਵਜ਼ਾ ਇੱਕ ਇੱਕ ਰੁਪਈਆ ਕਿਸਾਨ ਦੇ ਖਾਤੇ 'ਚ ਪਊਗਾ। ਕੋਈ ਕਿਸਾਨ ਇਹੋ ਜਿਹਾ ਨਹੀਂ ਛੱਡਿਆ ਜਾਊਗਾ ਵੀ ਕਿਸੇ ਨਾਲ ਕੋਈ ਵਿਤਕਰਾ ਹੋਵੇ, ਕਿਸੇ ਨਾਲ ਕੋਈ ਪੱਖਪਾਤ ਹੋਵੇ। ਬਾਕੀ ਅਸੀਂ ਜਿਹੜੇ ਪਰਿਵਾਰ ਵਿੱਚ ਨੇ ਪਾਣੀ ਦੇ ਵਿੱਚ ਫਸੇ ਆ, ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਜਾ ਰਹੇ ਆ। ਕਈ ਭਰਾ ਅੱਗੋਂ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਮੈਂ ਘਰੇ ਰਹਿਣਾ, ਮੈਨੂੰ ਕੋਈ ਖਤਰਾ ਨਹੀਂ। ਕਈਆਂ ਦੇ ਤੇ ਚਲੋ ਘਰ ਵੀ 2-2 3-3 ਫੁੱਟ ਜੇ ਪਾਣੀ ਦੇ ਲੈਵਲ ਤੋਂ ਉੱਚੇ ਆ, ਪਰ ਕੋਈ ਪਤਾ ਨਹੀਂ ਨਾ ਹੁੰਦਾ ਪਿੱਛੇ ਬਰਸਾਤ ਹੋ ਜੇ, ਹਿਮਾਚਲ 'ਚ ਬੱਦਲ ਫਟ ਜੇ, ਰੱਬ ਨਾ ਕਰੇ ਕੋਈ ਅਣਹੋਣੀ ਹੋ ਜੇ, ਤੇ ਉਹ ਕੁਦਰਤ ਅੱਗੇ ਕੋਈ ਜ਼ੋਰ ਥੋੜਾ, ਜੇ ਜਾਨ ਆ ਤੇ ਜਾਨ ਆ।
ਬਿਲਕੁਲ, ਕੁਦਰਤ ਦੇ ਅੱਗੇ ਪਤਾ ਨਹੀਂ ਨਾ। ਜੀ।
ਮੈਂ ਤੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਚਲੋ ਜਾਣਾ ਦਿਨੇ ਘਰ ਚਲ ਜਾਣ, ਰਾਤ ਨੂੰ ਇੱਥੋਂ ਦਰਿਆ ਦੇ ਵਿੱਚੋਂ ਘਰਾਂ ਚੋਂ ਬਾਹਰ ਆਉਣਾ ਚਾਹੀਦਾ ਵਾ।
ਅੱਛਾ, ਇਹ ਭੁੱਲਰ ਸਾਹਿਬ ਬੜੀ ਵੱਡੀ ਦੁਵਿਧਾ ਬਣੀ ਹੋਈ ਹੈ ਕਿ ਜੇਕਰ ਹੁਣ ਤੁਸੀਂ ਜਾਓ ਜਾਂ ਸਰਕਾਰ ਦਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਏ, ਜੇਕਰ ਘਰਾਂ ਚੋਂ ਕੱਢਦੇ ਆ ਤਾਂ ਵੀ ਹੋ ਸਕਦਾ ਇਹ ਨਿੰਦਿਆ ਜਾਏ ਕਿ ਸਰਕਾਰ ਸਾਨੂੰ ਘਰੋਂ ਬਾਹਰ ਕੱਢ ਰਹੀ ਹੈ। ਜੇਕਰ ਨਹੀਂ ਕੱਢਦੇ ਤਾਂ ਸ਼ਾਇਦ ਇਹ ਕਹਿ ਕੇ ਨਿੰਦਿਆ ਜਾਏ ਕਿ ਸਰਕਾਰ ਸਾਨੂੰ ਬਚਾਉਣ ਦੇ ਲਈ ਨਹੀਂ ਆਈ, ਅਸੀਂ ਸਰਕਾਰ ਦੇ ਕਰਕੇ ਮਰ ਗਏ।
ਤੇ ਚਲੋ ਜਿਹੜੇ ਚੰਗੇ ਲੋਕ ਆ ਉਹ ਨਿੰਦਿਆ ਨਹੀਂ ਕਰਦੇ, ਉਹਨਾਂ ਨੂੰ ਪਤਾ ਕੁਦਰਤੀ ਆਫਤ ਆ। ਇਹ ਜਿਹੜੇ ਵਿੱਚ ਕਈ ਸ਼ੈਤਾਨ ਅਨਸਰ ਹੁੰਦੇ ਆ ਨਾ, ਉਹ ਜਾਣ ਬੁੱਝ ਕੇ ਖਰਾਬੀ ਕਰਦੇ ਆ। ਹੁਣ ਤੇ ਇੱਥੇ ਇਹ ਆ ਵੀ ਵੇਖੋ, ਭਾਵੇਂ ਤੁਸੀਂ ਪ੍ਰੈਸ ਵਾਲੇ ਜੀ, ਹਰ ਬੰਦੇ ਦਾ ਫਰਜ਼ ਬਣਦਾ ਜਿੰਨੇ ਜੋਗਾ ਇਹਨਾਂ ਲੋਕਾਂ ਦੀ ਮਦਦ ਕਰੇ, ਕਿਉਂਕਿ ਕੁਦਰਤੀ ਆਫਤ ਆ, ਇਹਦੇ 'ਚ ਬੰਦੇ ਦਾ ਥੋੜਾ ਕੋਈ ਕਸੂਰ ਆ, ਨਾ ਇਹਦੇ 'ਚ ਸਰਕਾਰ ਦਾ ਕਸੂਰ ਆ। ਹੁਣ ਤੇ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹ ਆਏ ਪਏ ਤੇ ਆਹ ਹਿਮਾਚਲ ਦੀਆਂ ਆਪਾਂ ਵੇਖਦੇ ਆ ਰੋਜ਼ ਟੀਵੀ ਤੇ ਖਬਰਾਂ ਚੱਲਦੀਆਂ, ਬੱਦਲ ਫਟੇ ਆ, ਵੇਂਹਦਿਆਂ ਵੇਂਹਦਿਆਂ ਸੈਂਕੜੇ ਘਰ ਜਿਹੜੇ ਆ ਉਹ ਪਹਾੜ ਤੋਂ ਥੱਲੇ ਰੁੜ ਗਏ ਆ, ਲੋਕ ਵਿੱਚੇ ਸਾਰੇ ਉਹ ਖਤਮ ਹੋ ਗਏ ਆ।
ਜੀ।
ਬੜਾ ਨੁਕਸਾਨ ਹੋਇਆ ਹਿਮਾਚਲ 'ਚ ਵੀ। ਉੱਥੇ ਕੀ ਕਰੂਗਾ ਕੋਈ, ਜਿੱਥੇ ਕੁਦਰਤੀ ਕਰੋਪੀ ਆ ਜੇ ਉੱਥੇ ਕੀ ਕਰੂਗਾ? ਆਪਾਂ ਤੇ ਪ੍ਰਮਾਤਮਾ ਅੱਗੇ ਵੀ ਹੱਥ ਜੋੜ ਕੇ ਰਲ ਮਿਲ ਕੇ ਅਰਦਾਸ ਬੇਨਤੀ ਕਰੀਏ ਵੀ ਮਹਾਰਾਜ ਜਿੰਨਾ ਮੀਂਹ ਪਾ ਲਿਆ, ਜਿੰਨੀ ਬਰਸਾਤ ਹੋ ਗਈ, ਹੁਣ ਬੱਸ ਕਰ। ਤੇ ਇਹ ਸਾਰੇ ਚਿੜੀਆਂ ਜਨੌਰਾਂ ਵੀ ਇਹ ਫਸਲ ਖਾਣੀ ਸੀ, ਮਜ਼ਦੂਰਾਂ ਨੇ ਵੀ ਇੱਥੇ ਕੰਮ ਕਰਨਾ ਸੀ। ਮਜ਼ਦੂਰਾਂ ਨੇ ਕਈ ਭਰਾ ਇਹੋ ਜਿਹੇ ਆ ਜਿਹੜੀ ਬਾਸਮਤੀ ਦੀ ਫਸਲ ਹੱਥ ਨਾਲ ਕੱਟਦੇ ਆ, 5-6 ਹਜ਼ਾਰ ਰੁਪਈਆ ਏਕੜ ਦਾ ਮਜ਼ਦੂਰਾਂ ਨੂੰ ਮਜ਼ਦੂਰੀ ਮਿਲਣੀ।
ਜੀ।
ਫਿਰ ਜਿਨ੍ਹਾਂ ਨੇ ਵਿੱਚ ਗੰਨਾ ਬੀਜਿਆ ਸੀ, ਗੰਨੇ ਦਾ 15 ਤੋਂ 20 ਹਜ਼ਾਰ ਰੁਪਈਆ ਏਕੜ ਦਾ ਜਿਹੜਾ ਲੇਬਰ ਦਾ ਵਾ, ਉਹਨਾਂ ਦਾ ਉਹ ਵਿਚਾਰੀ ਲੇਬਰ ਦਾ ਉਹ ਵੀ ਮਾਰਿਆ ਗਿਆ। ਕਿਸਾਨ ਦੀ ਫਸਲ ਮਾਰੀ ਗਈ, ਲੇਬਰ ਦੀ ਮਜ਼ਦੂਰੀ ਮਾਰੀ ਗਈ। ਫਿਰ ਇਹੋ ਫਸਲ ਝੋਨਾ ਜਿਹੜਾ ਮੰਡੀਆਂ 'ਚ ਜਾਣਾ ਸੀ, ਮੰਡੀਆਂ 'ਚ ਵੀ ਜਿਹੜੇ ਪੱਲੇਦਾਰ ਮਜ਼ਦੂਰ ਆ ਸਾਡੇ ਭਰਾ, ਉਹਨਾਂ ਦੀ ਵੀ ਮਜ਼ਦੂਰੀ ਮਾਰੀ ਗਈ। ਇਹ ਤੇ ਐਸਸੀ ਵਰਗ ਵੀ ਮਾਰਿਆ ਗਿਆ ਤੇ ਜਨਰਲ ਵਰਗ ਵੀ ਮਾਰਿਆ ਗਿਆ। ਜਿਹੜਾ ਨੁਕਸਾਨ ਹੋਇਆ ਬੜਾ ਵੱਡਾ ਨੁਕਸਾਨ ਹੋਇਆ, ਇਵੇਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੀ।
ਕੁਦਰਤ ਦੀ ਜਿਹੜੀ ਮਾਰ ਆ ਉਹਦੇ ਅੱਗੇ ਜ਼ੋਰ ਨਹੀਂ ਚੱਲਦਾ, ਪਰ ਅਸੀਂ ਆਪਦੇ ਭਰਾਵਾਂ ਦੇ ਨਾਲ ਆ। ਜੇ ਪਸ਼ੂਆਂ ਨੂੰ ਚਾਰੇ ਦੀ ਲੋੜ ਹੋਊ ਜਾਂ ਫੀਡ ਦੀ ਜਾਂ ਕਿਸੇ ਪਰਿਵਾਰ ਨੂੰ ਖਾਣ ਪੀਣ ਦੀਆਂ ਵਸਤਾਂ ਦੀ ਲੋੜ, ਅਸੀਂ ਸਾਰਾ ਕੁਝ ਪੂਰਾ ਕਰਾਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ, ਸਾਡਾ ਫਰਜ਼ ਬਣਦਾ ਅਸੀਂ ਲੋਕਾਂ ਦੇ ਵਿੱਚ ਰਹੀਏ।
ਜੀ। ਇਹ ਸਭ ਤੁਸੀਂ ਵੀ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਆਏ ਹੋ ਜਿੱਥੇ-ਜਿੱਥੇ ਹੜ੍ਹ ਆਏ ਹੋਏ ਆ, ਕੀ ਕੁਛ ਸਥਿਤੀ ਹੈਗੀ ਆ ਬਾਕੀ ਦੇ ਇਲਾਕਿਆਂ ਦੀ ਅਗਰ ਗੱਲ ਕਰੀਏ? ਇਸ ਵਕਤ ਆਪਾਂ ਤਰਨਤਾਰਨ ਪੱਟੀ ਦਾ ਹਲਕਾ ਤਾਂ ਵੇਖ ਰਹੇ ਹਾਂ, ਸਾਰੇ ਪਾਸੇ ਜਲ ਥਲ।
ਦੇਖੋ, ਪਿਛਲੇ 2 ਕੁ ਹਫ਼ਤਿਆਂ ਤੋਂ ਬਹੁਤ ਭਾਰੀ ਬਾਰਿਸ਼ ਪੰਜਾਬ ਦੇ ਵਿੱਚ ਵੀ ਹੋਈ ਔਰ ਹਿਮਾਚਲ ਦੇ ਵਿੱਚ ਵੀ ਹੋਈ, ਪਹਾੜੀ ਇਲਾਕਿਆਂ ਦੇ ਵਿੱਚ ਹੋਈ ਔਰ ਪਾਣੀ ਦਾ ਬਹੁਤ ਜ਼ਿਆਦਾ ਫਲੋ ਜਿਹੜਾ ਸਾਡੇ ਪੰਜਾਬ ਦੇ ਵਿੱਚ ਐਂਟਰ ਕਰ ਗਿਆ। ਸਾਡਾ ਇਹ ਹਰੀਕੇ ਜਿੱਥੇ ਸਤਲੁਜ ਤੇ ਬਿਆਸ ਦਾ ਸੰਗਮ ਆ, ਉੱਥੇ ਆ ਕੇ ਪਾਣੀ ਦਾ ਵਹਾਅ ਹੋਰ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ।
ਜੀ।
ਸਾਰਾ ਹੀ ਦਰਿਆਈ ਖੇਤਰ ਤੇ ਨਾਲ ਲੱਗਦੇ ਪਿੰਡ ਜਿਹੜੇ ਨੇ ਉਹ ਇਹ ਹੜ੍ਹ ਦੀ ਮਾਰ ਦੇ ਵਿੱਚ ਆ ਗਏ। ਇੱਥੇ ਹੀ ਸਭਰਾਵਾਂ ਦੀ ਬਹੁਤ ਜ਼ਿਆਦਾ ਜ਼ਮੀਨ ਜਿਹੜੀ ਆ ਉਹ ਜਿੱਥੇ ਫਸਲ ਬੀਜੀ ਸੀਗੀ, ਝੋਨੇ ਦੀ ਫਸਲ ਬੀਜੀ ਸੀਗੀ, ਉਹ ਸਾਰੀ ਤਬਾਹ ਹੋ ਗਈ ਔਰ ਲੋਕ ਜਿਹੜੇ ਸੀਗੇ ਉਹ ਘਰੋਂ ਬੇਘਰ ਹੋ ਗਏ।
ਜੀ।
ਮਾਲ ਡੰਗਰ ਜਿਨ੍ਹਾਂ ਦਾ ਸੀਗਾ ਉਹ ਵੀ ਉਹਨਾਂ ਨੂੰ ਉੱਥੋਂ ਲੈ ਕੇ ਕਿਤੇ ਹੋਰ ਉੱਚੀ ਜਗ੍ਹਾ 'ਤੇ ਜਿਹੜਾ ਜਾਣਾ ਪਿਆ। ਔਰ ਨੁਕਸਾਨ ਦੇਖੀਏ, ਨੁਕਸਾਨ ਤਾਂ ਬਹੁਤ ਆ। ਅਸੀਂ ਕੱਲ੍ਹ ਖਡੂਰ ਸਾਹਿਬ ਹਲਕੇ ਦੇ ਵਿੱਚ ਵੀ ਸੀਗੇ, ਅੱਜ ਰਮਦਾਸ ਦੇ ਵਿੱਚ ਸੁਬਾਹ ਜਾ ਕੇ ਦੇਖਿਆ, ਸਾਡੇ ਖੜ੍ਹਿਆਂ ਖੜ੍ਹਿਆਂ ਹੀ 1-1.5 ਫੁੱਟ ਪਾਣੀ ਦਾ ਲੈਵਲ ਜਿਹੜਾ ਸੀਗਾ ਉਹ ਉੱਪਰ ਵੱਧ ਗਿਆ। ਸੋ ਲੋਕ ਪਰੇਸ਼ਾਨ ਬਹੁਤ ਨੇ। ਸਾਡੀ ਡਿਊਟੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਲਾਈ ਆ ਕਿ ਸਾਡੇ ਸਾਰੇ ਮੰਤਰੀ, ਸਾਡੇ ਸਾਰੇ ਵਿਧਾਇਕ ਜਿਹੜੇ ਨੇ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਲੋਕ ਜਿਹੜੇ ਨੇ ਉਹਨਾਂ ਦੀ ਮਦਦ ਕਰ ਰਹੇ ਨੇ।
ਉਹਨਾਂ ਦੇ ਰਿਸ਼ਤੇਦਾਰਾਂ ਨੇ ਨਾ ਆਪਣਾ ਨਾਲ ਸਰਪੰਚ
ਸਾਡਾ ਪ੍ਰਸ਼ਾਸਨ ਪੂਰੀ ਤਰ੍ਹਾਂ ਸਤਰਕ ਆ। ਸਾਡੇ ਜ਼ਿਲ੍ਹਾ ਪ੍ਰਸ਼ਾਸਨ, DC ਸਾਹਿਬਾਨ, SDM ਸਾਹਿਬਾਨ, ਪੁਲਿਸ ਪ੍ਰਸ਼ਾਸਨ, ਮਾਈਨਿੰਗ ਵਿਭਾਗ, PWD ਵਿਭਾਗ, ਸਾਡਾ ਹੈਲਥ ਵਿਭਾਗ, ਅਸੀਂ ਸਾਰੇ ਸਤਰਕ ਕਰਕੇ ਉਹਨਾਂ ਦੇ ਕਿਤੇ ਨਾ ਕਿਤੇ ਜਿਹੜੇ ਸੈਂਟਰ ਬਣਾਏ ਨੇ ਤਾਂ ਕਿ ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਜਿਹੜਾ ਆ ਉਹ ਰੱਖਿਆ ਜਾਵੇ, ਕਿਉਂਕਿ ਨੁਕਸਾਨ ਤਾਂ ਬਹੁਤ ਹੋਇਆ
ਉਹ ਇਹੋ ਜਿਹੇ ਬੰਦੇ ਨਹੀਂ ਕਿ ਕੋਈ ਗਲਤ ਗੱਲ ਨਹੀਂ ਪਰ ਨਹੀਂ, ਇੱਕ ਮਾੜਾ ਜਿਹਾ ਪਤਾ ਕਰ ਲੈਣਾ ਚਾਹੀਦਾ ਬੰਦੇ ਬਾਰੇ, ਇਹ ਗਲਤ ਕਰਦੇ ਵੀ ਨਹੀਂ ਕੋਈ ਗੱਲ। ਹਾਂ ਕਰਦੇ। ਚਲੋ ਠੀਕ।
ਜੀ।
ਪਰ ਜਾਨ ਆ ਤੇ ਜਹਾਨ ਆ, ਇਹ ਨੁਕਸਾਨ ਤਾਂ ਚਲੋ ਪੂਰਤੀ ਕਦੀ ਨਾ ਕਦੀ ਹੁੰਦੀ ਰਹੇਗੀ। ਇਸ ਵੇਲੇ ਜਿਹੜੀ ਮੁੱਢਲੀ ਲੋੜ ਇਹ ਆ ਕਿ ਜਿੱਥੇ ਜਿੱਥੇ ਵੀ ਲੋਕ ਫਸੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ ਔਰ ਜਿਹੜਾ ਮਾਲ ਡੰਗਰ ਆ, ਉਹਨਾਂ ਦੀ ਚਾਰੇ ਦਾ ਪ੍ਰਬੰਧ, ਚੋਕਰ ਦਾ ਪ੍ਰਬੰਧ, ਉਹਨਾਂ ਵਾਸਤੇ ਕੋਈ ਦਵਾਈਆਂ ਦਾ ਪ੍ਰਬੰਧ ਜਿਹੜਾ ਆ ਉਹ ਕੀਤਾ ਜਾਵੇ।
ਜੀ।
ਹੁਣ ਵੀ ਅਸੀਂ ਮੇਰੇ ਨਾਲ ਸ਼੍ਰੀ ਬਰਿੰਦਰ ਗੋਇਲ ਜੀ, ਸਾਡੇ ਜਲ ਸਰੋਤ ਮੰਤਰੀ, ਜਿਹੜੇ ਕਿ ਪਿਛਲੇ 2 ਹਫ਼ਤਿਆਂ ਤੋਂ ਹੀ ਫੀਲਡ ਦੇ ਵਿੱਚ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜਾਇਜ਼ਾ ਲੈ ਰਹੇ ਨੇ। ਮੇਰੇ ਸਾਥੀ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ, ਅਸੀਂ ਕਾਫੀ ਦਿਨਾਂ ਤੋਂ ਇਕੱਠੇ ਤਰਨ ਤਾਰਨ ਦੇ ਵਿੱਚ ਜਿਹੜੇ ਆ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਆ। ਸੋ ਕਾਫੀ ਥਾਵਾਂ ਤੇ ਲੋਕ ਰੈਸਕਿਊ ਕੀਤੇ ਵੀ ਜਾ ਚੁੱਕੇ ਨੇ।
ਹੂੰ
ਮਾਲ ਡੰਗਰ ਨੂੰ ਚਾਰਾ, ਕੋਈ ਅਚਾਰ, ਕੋਈ ਚੋਕਰ ਵਗੈਰਾ ਪ੍ਰੋਵਾਈਡ ਵੀ ਕੀਤੀ ਗਈ ਆ।
ਹੂੰ
ਔਰ ਹੁਣ ਵੀ ਆਪਾਂ ਇੱਥੇ ਸਾਨੂੰ ਪਤਾ ਲੱਗਾ ਸੀਗਾ ਕਿ ਕੁਝ ਪਰਿਵਾਰ ਜਿਹੜੇ ਨੇ ਉਹ ਅਜੇ ਵੀ ਇੱਥੇ, ਉਹਨਾਂ ਨੂੰ ਰੈਸਕਿਊ ਕਰਨਾ ਜ਼ਰੂਰੀ ਆ, ਪਾਣੀ ਦਾ ਪੱਧਰ ਵੱਧ ਗਿਆ, ਹੁਣ ਉਹਨਾਂ ਨੂੰ ਉੱਥੋਂ ਲੈਣ ਜਾ ਰਹੇ ਆ।
ਬਿਲਕੁਲ। ਹੂੰ
ਸੋ ਨੁਕਸਾਨ ਤਾਂ ਬਹੁਤ ਆ, ਨਾਲ ਦੇ ਨਾਲ ਜਿਹੜੇ ਸਾਡੇ ਮਜ਼ਦੂਰ ਭਰਾ ਨੇ ਉਹਨਾਂ ਦਾ ਵੀ ਬਹੁਤ ਨੁਕਸਾਨ ਆ, ਕਿਉਂਕਿ ਪੰਜਾਬ ਦੀ ਆਰਥਿਕਤਾ ਹੀ ਜਿਹੜੀ ਆ ਉਹ ਸਾਰੀ ਦੀ ਸਾਰੀ ਖੇਤੀਬਾੜੀ ਤੇ ਨਿਰਭਰ ਕਰਦੀ ਆ।
ਜੀ।
ਪੰਜਾਬ ਹੈ ਹੀ ਖੇਤੀ ਪ੍ਰਧਾਨ ਸੂਬਾ। ਸੋ ਜਦੋਂ ਇੱਕ ਫਸਲ ਮਰ ਜਾਂਦੀ ਆ ਤੇ ਸਾਡੀਆਂ ਉਹ ਜਿਹੜਾ ਅਸਰ ਆ ਨਾ, ਕਈ ਪੀੜ੍ਹੀਆਂ ਤੱਕ ਸਾਡੇ ਉੱਤੇ ਉਹ ਅਸਰ ਜਿਹੜਾ ਆ ਉਹ ਰਹਿੰਦਾ।
ਬਿਲਕੁਲ।
ਨਾ ਤਾਂ ਹੁਣ ਉਹ ਜ਼ਮੀਨ ਜਿਹੜੀ ਆ, ਪਾਣੀ ਜਦੋਂ ਪੱਧਰ ਨੀਵਾਂ ਵੀ ਹੋ ਜਾਊਗਾ, ਉੱਤਰ ਵੀ ਜਾਊਗਾ, ਤੇ ਜ਼ਮੀਨ ਐਡੀ ਛੇਤੀ ਫਸਲ ਦੇਣ ਵਾਸਤੇ ਫਿਰ ਤਿਆਰ ਵੀ ਨਹੀਂ ਹੁੰਦੀ, ਉਹਨੂੰ ਵੀ ਸਮਾਂ ਲੱਗਦਾ।
ਜੀ।
ਸੋ ਇੱਕ ਵਾਰੀ ਦੀ ਨਹੀਂ ਫਸਲ ਮਰੀ, ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋਇਆ।
ਜੀ।
ਜੋ ਲੋਕ ਜਿਹੜੇ ਮਜ਼ਦੂਰ ਭਰਾ ਸੀਗੇ, ਜਿਨ੍ਹਾਂ ਨੇ ਵੀ ਇੱਥੋਂ ਹੀ ਖਾਣਾ ਸੀਗਾ, ਕਿਉਂਕਿ ਉਹ ਵੀ ਪੈਲੀ ਬੰਨੇ 'ਤੇ ਕੰਮ ਕਰਦੇ ਨੇ ਅਤੇ ਉਹਨਾਂ ਦੀ ਰੋਜੀ ਰੋਟੀ ਵੀ ਬਣਦੀ ਆ। ਕੁਝ ਲੋਕ ਦਿਹਾੜੀਆਂ ਕਰਕੇ ਖਾਂਦੇ ਨੇ, ਉਹਨਾਂ ਦੀਆਂ ਵੀ ਦਿਹਾੜੀ ਦੱਪਾ ਬੰਦ ਹੋ ਗਿਆ, ਉਹਨਾਂ ਦਾ ਵੀ ਰਾਸ਼ਨ ਪਾਣੀ ਬੰਦ ਹੋ ਗਿਆ।
ਬਿਲਕੁਲ।
ਸੋ ਸਾਡੀ ਕੋਸ਼ਿਸ਼ ਆ ਕਿ ਅਸੀਂ ਸਮਾਜ ਦੇ ਹਰ ਵਰਗ ਨੂੰ, ਚਾਹੇ ਉਹ ਕਿਸਾਨ ਵਰਗ ਆ, ਮਜ਼ਦੂਰ ਵਰਗ ਆ, ਜਿਹੜਾ ਜਿਹੜਾ ਵੀ ਕੋਈ ਪ੍ਰਭਾਵਿਤ ਆ, ਅਸੀਂ ਉਹਨਾਂ ਕੋਲ ਜਾਈਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਰਾਸ਼ਨ ਪਹੁੰਚਾਈਏ ਔਰ ਖਾਸ ਤੌਰ 'ਤੇ ਉਹਨਾਂ ਦੇ ਜਾਨ ਮਾਲ ਦੀ ਰਾਖੀ ਜਿਹੜੀ ਆ ਪਹਿਲ ਦੇ ਆਧਾਰ 'ਤੇ ਕਰੀਏ, ਤਾਂ ਕਿ ਇਸ ਕੁਦਰਤੀ ਆਫਤ ਨਾਲ ਜੋ ਨੁਕਸਾਨ ਹੋਣਾ ਆ ਉਸ ਨੁਕਸਾਨ ਨੂੰ ਮਿਨੀਮਾਈਜ਼, ਘੱਟ ਤੋਂ ਘੱਟ ਕੀਤਾ ਜਾਵੇ ਔਰ ਲੋਕਾਂ ਨੂੰ ਬਚਾਇਆ ਜਾਵੇ।
ਮਦਦ। ਜੀ। ਜੀ। ਹੂੰ ਜੀ। ਜੀ। ਭੁੱਲਰ ਸਾਹਿਬ, ਅਸੀਂ ਦੇਖ ਰਹੇ ਹਾਂ ਕਿਉਂਕਿ ਪਹਿਲਾਂ ਵੀ ਜਦੋਂ ਕਿਸਾਨਾਂ ਦੀ ਏਦਾਂ ਫਸਲਾਂ ਪਾਣੀ ਨਾਲ ਤਬਾਹ ਹੁੰਦੀਆਂ ਸੀ ਤਾਂ ਸਰਕਾਰਾਂ ਦੇ ਉੱਤੇ ਇਲਜ਼ਾਮ ਲੱਗਦੇ ਸੀ ਕਿ ਸਰਕਾਰਾਂ ਨੇ ਤਿਆਰੀਆਂ ਨਹੀਂ ਕੀਤੀਆਂ, ਸੂਏ ਨਾਲੇ ਜਿਹੜੇ ਉਹਨਾਂ ਦੀ ਸਾਫ਼ ਸਫਾਈ ਨਹੀਂ ਹੋਈ, ਬੰਨ ਮਜ਼ਬੂਤ ਨਹੀਂ ਕੀਤੇ। ਕਿਉਂਕਿ ਚਲੋ ਕੁਦਰਤ ਨੇ ਤਾਂ ਜੋ ਕਰਨਾ ਉਹ ਕਰ ਰਹੀ ਹੈ, ਪਰ ਜੋ ਸਾਡੇ ਇਨਸਾਨਾਂ ਦੇ ਹੱਥ ਦੇ ਵਿੱਚ ਹੁੰਦਾ ਉਹ ਸਾਡਾ ਫਰਜ਼ ਬਣਦਾ। ਹੁਣ ਵੀ ਸਰਕਾਰ ਤੇ ਕਈ ਸਵਾਲ ਓਪੋਜੀਸ਼ਨ ਦੇ ਵੱਲੋਂ ਉਠਾਏ ਜਾ ਰਹੇ।
ਇੱਕ ਮਿੰਟ, ਇਹਦਾ ਮੈਂ
ਜੀ।
ਜਿਹੜੀ ਨਾਲਿਆਂ ਦੀ ਸਾਫ਼ ਸਫਾਈ ਦੀ ਗੱਲ ਹੈ,
ਹੂੰ
ਅਸੀਂ ਸਾਡੇ 8000 ਕਿਲੋਮੀਟਰ ਜਿਹੜੀਆਂ ਡਰੇਨਾਂ ਨੇ, 4600 ਕਿਲੋਮੀਟਰ ਦੀ ਅਸੀਂ ਸਫਾਈ ਕੀਤੀ ਹੈ।
ਹੂੰ ਹੂੰ
276 ਕਰੋੜ ਰੁਪਈਆ ਅਸੀਂ ਅਗਾਊਂ ਪ੍ਰਬੰਧਾਂ ਦੇ ਖਰਚ ਕੀਤਾ, ਜਦੋਂ ਕੋਈ ਇਹ ਨਹੀਂ ਸੀ ਕਿ ਕੋਈ ਹੜ੍ਹ ਆ ਜਾਣਗੇ, ਕੋਈ ਇਸ ਤਰ੍ਹਾਂ ਦੀ ਸਥਿਤੀ ਹੈਗੀ। ਔਰ 2023 ਤੋਂ ਅਸੀਂ ਸਿੱਖਿਆ ਸੀ ਜਿਹੜਾ ਕਿ ਜਿੱਥੇ ਵੀ ਕਿਤੇ ਕੋਈ ਬਰੀਚ ਦਾ ਖਤਰਾ ਹੈ, ਅਸੀਂ ਉਹ ਸਾਰੇ ਪੂਰੇ ਕੀਤੇ ਨੇ। ਤੇ ਅੱਜ ਜਿਹੜੇ ਬੰਨ ਸੀ ਉਹ ਰਾਵੀ ਦੇ ਬੰਨ ਜਾਂ ਕਿਸੇ ਬਿਆਸ ਦੇ ਕੋਈ ਬੰਨ ਨਹੀਂ ਟੁੱਟੇ। ਪਾਣੀ ਜਦੋਂ ਓਵਰਫਲੋ ਹੋ ਗਿਆ ਤੇ ਫਿਰ ਕੀ ਕੀਤਾ ਜਾ ਸਕਦਾ? ਜਦੋਂ ਬੰਨਾਂ ਦੇ ਉੱਪਰ ਦੀ ਪਾਣੀ ਹੋ ਗਿਆ ਤਾਂ ਫਿਰ ਬੰਨ ਨੇ ਕਿਤੇ ਬੰਨ ਟੁੱਟ ਵੀ ਗਏ ਆ ਤੇ ਨਹੀਂ ਜੋ ਸਰਕਾਰੀ ਬੰਨ ਸੀ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੈ, ਕਿਤੇ ਕੋਈ ਦਿੱਕਤ ਨਹੀਂ ਹੈ। ਇਹ ਸਿਰਫ ਜਿਵੇਂ ਹੁਣ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਸੀ, ਉਹ ਜਿਹੜਾ ਬੌਪਰ ਆਈਲੈਂਡ ਹੈ ਉਹ ਬਿਲਕੁਲ ਵਿੱਚੋਂ ਵਿੱਚ ਸੀ, ਦਰਿਆ ਦੇ ਵਿੱਚ ਸੀ ਉੱਤੇ। ਸੋ ਮਤਲਬ ਕਹਿਣ ਦਾ ਵੀ ਇਹ ਕਿਤੇ ਗੱਲਾਂ ਸਾਰੀਆਂ ਗਲਤ ਨੇ ਕਿ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤੇ। ਸਰਕਾਰ ਨੇ ਪੂਰਨ ਰੂਪ ਦੇ ਵਿੱਚ ਪ੍ਰਬੰਧ ਕੀਤੇ ਹੋਏ ਸੀ, ਪਰ ਇੰਨੀ ਕੁਦਰਤ ਦੀ ਆਫਤ ਦੇ ਸਾਹਮਣੇ ਕੋਈ ਪ੍ਰਬੰਧ ਨਹੀਂ ਟਿਕ ਸਕਦੇ। ਹੁਣ ਪਾਣੀ ਇੰਨਾ ਆ ਗਿਆ ਜਿਹੜਾ ਇਤਿਹਾਸ ਦੇ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਅੱਜ ਤੱਕ ਨਹੀਂ ਕਦੀ ਆਇਆ, ਤੇ ਫਿਰ ਪ੍ਰਬੰਧ ਕੀ ਕਰਨਗੇ? ਸੋ ਇਸ ਕਰਕੇ ਪ੍ਰਬੰਧ ਸਾਡੇ ਪੂਰੇ ਸੀ।
ਅੱਛਾ ਗੁਰੂ ਸਾਹਿਬ, ਤੁਸੀਂ ਸਾਰੇ ਜਗ੍ਹਾਵਾਂ ਤੇ ਹੋ ਕੇ ਆਏ ਹੋ ਜਿੱਥੇ ਜਿੱਥੇ ਹੜ੍ਹਾਂ ਦੀ ਮਾਰ ਹੈ, ਕੀ ਲੱਗਦਾ ਸਭ ਤੋਂ ਵੱਧ ਪ੍ਰਭਾਵਿਤ ਅਗਰ ਖੇਤਰ ਕੱਢੀਏ ਤਾਂ ਕਿਹੜਾ?
ਹੁਣ ਤਾਂ ਸਾਰੇ ਹੀ ਪ੍ਰਭਾਵਿਤ ਨੇ। ਹੁਣ ਇਸ ਤਰ੍ਹਾਂ ਦਾ ਕੋਈ ਹੋ ਨਹੀਂ ਸਕਦਾ ਕਿ ਅਸੀਂ ਕਹੀਏ ਵੀ ਇੱਥੇ ਵੱਧ ਆ ਤੇ ਇੱਥੇ ਘੱਟ ਆ। ਹੁਣ ਤਾਂ ਸਾਰੇ ਪ੍ਰਭਾਵਿਤ ਨੇ। ਸਵੇਰੇ ਅਸੀਂ ਅਜਨਾਲੇ ਗਏ ਸੀ, ਸਾਡੇ ਹੁੰਦੇ ਹੁੰਦੇ 1.5 ਫੁੱਟ ਪਾਣੀ ਵੱਧ ਗਿਆ ਉੱਥੇ। ਸੋ ਇਸ ਕਰਕੇ ਹੁਣ ਕੋਈ ਸਥਿਤੀ ਦਾ ਤਾਂ ਇਹ ਹੋ ਰਹੀ ਹੈ ਵੀ ਕੰਟਰੋਲ ਤੋਂ ਬਾਹਰ ਦੀ ਸਥਿਤੀ ਹੈ, ਪਰ ਫਿਰ ਵੀ ਸਰਕਾਰ ਨੇ ਕੰਟਰੋਲ ਕੀਤਾ ਹੋਇਆ। ਪਰ ਜਿਵੇਂ ਮੈਂ ਵਾਰੀ-ਵਾਰੀ ਕਹਿੰਦਾ ਨਾ, ਕੁਦਰਤ ਦੇ ਮੂਹਰੇ ਕੋਈ ਜ਼ੋਰ ਨਹੀਂ।
ਜੀ। ਅੱਛਾ ਭੁੱਲਰ ਸਾਹਿਬ, ਕਈ ਲੋਕ ਹਾਲੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਨਾਰਾਜ਼ਗੀਆਂ ਨੇ ਕਿ ਸਾਡੇ ਤੱਕ ਪਹੁੰਚ ਨਹੀਂ ਹੋ ਪਾ ਰਹੀ। ਸਰਕਾਰ ਤਾਂ ਕਹਿੰਦੇ ਬੰਦੇ ਗਿਣਤੀ ਦੇ ਹੀ ਹੁੰਦੇ ਆ, ਸਾਰੇ ਤਾਂ ਹੁਣ ਇੰਨੇ ਜ਼ਿਆਦਾ ਪਹੁੰਚ ਨਹੀਂ ਸਕਦੇ। ਕੁਝ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਉਹਨਾਂ ਤੱਕ ਈਜ਼ੀਲੀ ਅਪਰੋਚ ਕਰ ਸਕਦੇ ਆ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਸਰਕਾਰ ਹੈ ਤਾਂ ਸਰਕਾਰ ਹਰ ਜਗ੍ਹਾ ਤੇ ਪਹੁੰਚ ਪਾਏਗੀ, ਕਈ ਟਿਕਾਣੇ ਰਹਿ ਵੀ ਜਾਂਦੇ।
ਦੇਖੋ, ਅਸੀਂ ਤੇ ਕੋਸ਼ਿਸ਼ ਕੀਤੀ ਆ ਵੀ ਹਰ ਘਰ ਤੱਕ, ਹਰ ਪਰਿਵਾਰ ਤੱਕ, ਹਰ ਜੀਅ ਤੱਕ ਪਹੁੰਚ ਕਰਕੇ ਅਸੀਂ ਮਿਲੇ ਵੀ ਆ ਤੇ ਜੋ ਲੋੜਾਂ ਸੀ ਅਸੀਂ ਤਕਰੀਬਨ ਹੱਲ ਵੀ ਕੀਤੀਆਂ। ਬਾਕੀ ਵੇਖੋ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨਾ, ਉਹ ਆਪਦੀ ਪੋਲਿਟਿਕਸ ਕਰਦੀਆਂ ਪਈਆਂ, ਅਕਾਲੀ ਦਲ, ਕਾਂਗਰਸ, ਬੀਜੇਪੀ ਵਾਲੇ, ਉਹ ਜਾਣ ਬੁੱਝ ਕੇ ਕੋਈ ਨਾ ਕੋਈ, ਵੇਖੋ ਪਿੰਡ 'ਚ ਸਾਰੇ ਲੋਕ ਤੇ ਆਪਾਂ ਖੁਸ਼ ਵੀ ਨਹੀਂ ਕਰ ਸਕਦੇ। ਜਿਹੜੇ ਕੋਈ 2-4 ਬੰਦੇ ਹੁੰਦੇ ਆ, ਉਹਨਾਂ ਨੂੰ ਕੈਮਰੇ ਸਾਹਮਣੇ ਬੁਲਾ ਕੇ ਉਹ ਜੀ ਆਏ ਨਹੀਂ ਜੀ, ਸਾਨੂੰ ਕੋਈ ਮਿਲਿਆ ਨਹੀਂ ਜੀ। ਮੈਂ ਤੇ ਉਹਨਾਂ ਵਿਚਾਰੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਇਹ ਵੇਲਾ ਲੋਕਾਂ ਦੀ ਮਦਦ ਕਰਨ ਦਾ, ਨਾ ਕਿ ਆਪਾਂ ਨੂੰ ਅੱਗ ਲਾਉਣ ਦਾ। ਇਹ ਵੇਲਾ ਆਪਾਂ ਲੋਕਾਂ ਦੀ ਮਦਦ ਕਰੀਏ। ਇੱਕ ਪੱਤਰਕਾਰ ਆ ਭਰਾ ਸਾਡਾ, ਉਹਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਇੱਥੇ ਰਾਧਲ ਕੇ ਪਿੰਡ ਬੇੜਾ ਲਿਆ ਕੇ ਦਿੱਤਾ ਸਰਕਾਰੀ ਆਪਾਂ।
ਉਹ ਆਂਦਾ ਜੀ ਪਿੰਡ ਵਾਲੇ ਆਪਦੇ ਤੌਰ ਤੇ ਬੇੜਾ ਲੈਂਦਾ। ਪਿੰਡ ਵਾਲਿਆਂ ਨੂੰ ਬੇੜਾ ਕਿੱਥੋਂ ਮਿਲ ਗਿਆ ਟਾਈਮ ਦੇ ਟਾਈਮ ਤੇ? ਬੇੜਾ ਤੇ ਆਪਾਂ ਸਰਕਾਰੀ ਲਿਆ ਕੇ ਦਿੱਤਾ। ਤੇ ਐਵੇਂ ਨਹੀਂ ਕਰਨਾ ਚਾਹੀਦਾ ਵੀ ਲੋਕਾਂ ਨੂੰ ਗੁੰਮਰਾਹ ਕਰਕੇ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਇੱਕ ਵਾਰ ਚੱਲ ਗਈ ਉਹ ਲੋਕਾਂ ਨੂੰ ਲੱਗਣਾ ਵੀ ਪਤਾ ਨਹੀਂ ਇਹੋ ਹੀ ਸੱਚ ਚੱਲੀ ਜਾਂਦੇ ਆ।
ਬਿਲਕੁਲ।
ਆਹ ਮੋਟਰ ਬੋਟਾਂ ਆ, ਬੇੜੇ ਆ, ਇਹ ਸਾਰਾ ਕੁਝ ਸਰਕਾਰੀ ਤੌਰ ਤੇ ਇੰਤਜ਼ਾਮ ਕੀਤਾ ਗਿਆ। ਹੁਣ ਲੋਕ ਤੇ ਵਿਚਾਰੇ ਘਰੋਂ ਬੇਘਰ ਹੋਏ ਫਿਰਦੇ, ਉਹ ਬੇੜਾ ਕਿੱਥੋਂ ਲੈ ਆਉਣਗੇ? ਬੇੜਾ ਤੇ ਆਉਂਦਾ 8-10 ਲੱਖ ਰੁਪਈਏ ਦਾ। ਹੈਲੀਕਾਪਟਰ ਚੱਲਣ ਦਿਆ ਸਰਦਾਰ ਭਗਵੰਤ ਸਿੰਘ ਮਾਨ ਦਾ, ਉਹਦੇ ਤੇ ਲੋਕਾਂ ਨੂੰ ਰੈਸਕਿਊ ਕਰਕੇ ਘਰਾਂ ਚੋਂ ਬਾਹਰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਂਦੇ ਆ। ਲੋਕਾਂ ਨੂੰ ਖਾਣ ਪੀਣ ਦਾ ਸਮਾਨ ਉੱਤੇ ਹੈਲੀਕਾਪਟਰ ਤੇ ਪਹੁੰਚਾਇਆ ਜਾਂਦੇ ਆ। ਜਿਹੜੇ ਮੋਟਰ ਬੋਟਾਂ, ਬੇੜੇ ਆ ਜਾਂ ਕਿਸ਼ਤੀਆਂ ਆ, ਉਹ ਸਰਕਾਰੀ ਤੌਰ ਤੇ ਅਸੀਂ ਇੰਤਜ਼ਾਮ ਕਰਕੇ ਲੋਕਾਂ ਨੂੰ ਘਰਾਂ ਚੋਂ ਬਾਹਰ ਲਿਆਉਣੇ ਪਏ ਆ। ਅਸੀਂ ਤੇ ਇੰਨਾ ਸ਼ੁਕਰ ਕਰਦੇ ਪਏ ਭੈਣਾਂ ਭਰਾਵਾਂ ਦੀਆਂ ਜਾਨਾਂ ਬਚ ਗਈਆਂ ਤੇ ਆਪਦੇ ਘਰਾਂ ਚੋਂ ਸਾਡੇ ਨਾਲ ਆਖੇ ਲੱਗ ਕੇ ਬਾਹਰ ਆਉਂਦੇ ਜਾਂਦੇ। ਇੰਨਾ ਹੀ ਬੜਾ ਧੰਨਵਾਦ। ਤੇ ਬਾਕੀ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰੂੰਗਾ ਕਿ ਐਵੇਂ ਆਪਾਂ ਮੁੱਦੇ ਦੀ ਕੋਈ ਗੱਲ ਕਰੀਏ, ਲੋਕਾਂ ਦੀ ਮਦਦ ਦੀ ਗੱਲ ਕਰੀਏ, ਆਪਾਂ ਐਵੇਂ ਸਿਆਸਤ ਨਾ ਕਰੀਏ।
ਜੀ ਬਿਲਕੁਲ, ਸਿਆਸਤ ਨਾ ਕਰਨ ਦੀ ਅਪੀਲ ਕੀਤੀ ਗਈ। ਜਿਹੜੇ ਲੋਕ ਘਰਾਂ ਦੇ ਵਿੱਚ ਨੇ ਈਟੀਓ ਸਾਹਿਬ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ?
ਦੇਖੋ, ਮੈਂ ਤਾਂ ਇਹੀ ਕਹੂੰਗਾ ਕਿ ਜਾਨ ਆ ਤੇ ਜਹਾਨ ਆ। ਜੇਕਰ ਸਾਡੀ ਅੱਜ ਜਾਨ ਬਚੂਗੀ ਤੇ ਜਿਹੜੇ ਨੁਕਸਾਨ ਨਫੇ ਇਹ ਜ਼ਿੰਦਗੀ ਦੇ ਵਿੱਚ ਹਿੱਸਾ ਨੇ ਜ਼ਿੰਦਗੀ ਦਾ, ਆਉਂਦੇ ਹੁੰਦੇ ਰਹਿੰਦੇ ਨੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਆਪਾਂ ਸਭ ਤੋਂ ਪਹਿਲਾਂ ਆਪਣੀ ਜਾਨ ਬਚਾਈਏ। ਆਪਾਂ ਜੇ ਸਾਡੀ ਜਾਨ ਬਚੀ ਰਹੂਗੀ, ਆਪਾਂ ਫੇਰ ਘਰ ਬਣਾ ਲਾਂਗੇ, ਫੇਰ ਆਪਾਂ ਕਮਾਈਆਂ ਕਰ ਲਾਂਗੇ। ਪੰਜਾਬੀ ਮਿਹਨਤੀ ਲੋਕ ਨੇ, ਬਹੁਤ ਹਾਰਡ ਵਰਕ ਕਰਨ ਵਾਲੇ ਲੋਕ ਨੇ। ਕਈ ਵਾਰੀ ਪੰਜਾਬ ਦੇ ਵਿੱਚ ਹੜ੍ਹ ਆਏ, ਕਈ ਵਾਰੀ ਹੋਰ ਮਾਰਾਂ ਪਈਆਂ। ਸਾਡੀ ਵੈਸੇ ਵੀ ਬਾਰਡਰ ਸਟੇਟ ਆ, ਇੱਥੇ ਇਹੋ ਜਿਹੀਆਂ ਕੁਦਰਤੀ ਆਫਤਾਂ ਵੀ ਆਉਂਦੀਆਂ ਰਹਿੰਦੀਆਂ ਨੇ ਅਤੇ ਮੈਨ ਮੇਡ ਵੀ ਹੁੰਦੀਆਂ ਰਹਿੰਦੀਆਂ ਨੇ। ਕਦੀ ਪਾਕਿਸਤਾਨ ਦਾ ਹਮਲਾ ਹੋ ਗਿਆ, ਕਦੀ ਕੁਝ ਹੋ ਗਿਆ। ਸੋ ਇਹ ਚੀਜ਼ਾਂ ਜ਼ਿੰਦਗੀ ਦਾ ਹਿੱਸਾ ਨੇ। ਪਰ ਜਿੱਥੋਂ ਤੱਕ ਇਹ ਕੁਦਰਤੀ ਆਫਤ ਤੋਂ ਬਚਣ ਦਾ ਹੈ, ਮੈਂ ਜਨਤਾ ਨੂੰ ਜ਼ਰੂਰ ਇਹ ਅਪੀਲ ਕਰੂੰਗਾ ਕਿ ਆਪਾਂ ਸਰਕਾਰ ਦੇ ਨਾਲ ਸਹਿਯੋਗ ਕਰਦੇ ਹੋਏ ਜੋ ਵੀ ਹਦਾਇਤਾਂ ਪ੍ਰਸ਼ਾਸਨ ਜਾਰੀ ਕਰਦਾ ਹੈ, ਉਹ ਹਦਾਇਤਾਂ ਨੂੰ ਮੰਨੀਏ, ਆਪਣੀ ਸੁਰੱਖਿਅਤ ਜਗ੍ਹਾ 'ਤੇ ਜਿਹੜਾ ਉਹ ਜਾਈਏ। ਅਸੀਂ ਪੂਰੀ ਸੁਰੱਖਿਅਤ ਜਗ੍ਹਾ ਦੇ ਉੱਤੇ ਰਾਸ਼ਨ ਪਾਣੀ ਦਾ, ਦਵਾਈ ਦਾਰੂ ਦਾ ਪੂਰਾ ਜਿਹੜਾ ਪ੍ਰਬੰਧ ਆ ਉਹ ਕੀਤਾ ਹੋਇਆ ਹੈ। ਸੋ ਲੋਕਾਂ ਨੂੰ ਬਿਨਾਂ ਕਿਸੇ ਹੋਰ ਵੇਟ ਕੀਤਿਆਂ, ਇੰਤਜ਼ਾਰ ਕੀਤਿਆਂ, ਕਿਉਂਕਿ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਸੋ ਲੋਕਾਂ ਨੂੰ ਇਹੋ ਹੀ ਅਪੀਲ ਆ ਕਿ ਪ੍ਰਸ਼ਾਸਨ ਦਾ ਸਾਥ ਦਿੰਦੇ ਹੋਏ ਆਪਣੇ ਘਰਾਂ ਤੋਂ, ਚਲੋ ਠੀਕ ਆ, ਸਾਡੀਆਂ ਭਾਵਨਾਵਾਂ ਜੁੜੀਆਂ ਨੇ, ਅਸੀਂ ਨਹੀਂ ਛੱਡਣਾ ਚਾਹੁੰਦੇ, ਆਪਾਂ ਨੂੰ ਵੀ ਘਰ ਤੋਂ ਬਾਹਰ ਜਾਣਾ ਪਵੇ ਬੜਾ ਮੁਸ਼ਕਲ ਲੱਗਦਾ ਹੈ, ਪਰ ਹੁਣ ਕਰ ਕੁਝ ਨਹੀਂ ਸਕਦੇ।
ਬਿਲਕੁਲ।
ਇੱਕ ਆਫਤ ਹੀ ਇਹੋ ਜਿਹੀ ਆ ਕਿ ਜਿਹਦੇ ਵਿੱਚ ਆਦਮੀ ਦੇ ਕਈ ਵਾਰੀ ਕੁਝ ਹੱਥ ਵੱਸ ਨਹੀਂ ਰਹਿੰਦਾ, ਉਦੋਂ ਫਿਰ ਆਪਣੀਆਂ ਜਾਨਾਂ ਬਚਾਉਣ ਵੱਲ, ਆਪਣੇ ਪਰਿਵਾਰ ਦੀਆਂ ਜਾਨਾਂ ਬਚਾਉਣ ਵੱਲ ਜਿਹੜੀ ਆ ਉਹ ਪਹਿਲ ਕਰਨੀ ਚਾਹੀਦੀ ਹੈ।
ਹੁਣ ਵੀ ਅਸੀਂ ਤਿੰਨੇ ਮੰਤਰੀ ਸਾਹਿਬਾਨ, ਵਰਿੰਦਰ ਗੋਇਲ ਜੀ, ਹਰਭਜਨ ਸਿੰਘ ਈਟੀਓ ਜੀ, ਦਾਸ, ਅਸੀਂ ਲੋਕਾਂ ਨੂੰ ਵੀ ਬੇਨਤੀ ਕਰਨ ਚੱਲੇ ਹਾਂ ਜਿਹੜੇ ਪਰਿਵਾਰ ਵਿੱਚ ਨੇ ਵੀ ਆਪਦਾ ਤੁਸੀਂ ਜੋ ਕੀਮਤੀ ਸਮਾਨ ਉਹਨੂੰ ਲੈ ਕੇ, ਆਪਦੇ ਬੱਚੇ ਲੈ ਕੇ ਬਾਹਰ ਆ ਜਾਓ, ਤੁਹਾਡੇ ਰਹਿਣ ਨੂੰ ਇੰਤਜ਼ਾਮ ਕਰ ਦਿੰਦੇ ਹਾਂ। ਵੇਖੋ, ਬੰਦੇ ਦੀ ਜਾਨ ਬਚ ਜੇ ਨਾ, ਬੰਦੇ ਆਪਦੇ ਮਿਹਨਤ ਕਰਕੇ, ਦਸਾਂ ਨਹੁੰਆਂ ਦੀ ਕਿਰਤ ਕਰਕੇ ਫਰਸ਼ ਤੋਂ ਅਰਸ਼ ਤੇ ਪਹੁੰਚ ਸਕਦਾ, ਤੇ ਜੇ ਜਾਨ ਨਾ ਰਹੀ ਤੇ ਘੜੀ ਦੇ ਕਈ ਵਾਰ ਛੋਟੀ ਜਿਹੀ ਗੱਲ ਤੋਂ ਭੁੱਲ ਹੋਈ ਤੋਂ ਕਈ ਵਾਰ ਬੰਦਾ ਬੜੀ ਦੂਰ ਜਾ ਕੇ ਡਿੱਗਦਾ। ਹੁਣ ਜਦੋਂ 1947 ਦਾ ਦੌਰ ਆਇਆ, ਤਕਰੀਬਨ ਸਾਡੇ ਲੋਕ ਪਾਕਿਸਤਾਨ ਤੋਂ ਉੱਜੜ ਕੇ ਆਏ, ਸਾਰਾ ਕੁਝ ਉੱਥੇ ਛੱਡ ਆਏ, ਖਤਮ ਹੋ ਗਿਆ ਸਾਰਾ ਕੁਝ। ਮਿਹਨਤੀ ਲੋਕ ਸਨ, ਮਿਹਨਤ ਕਰਕੇ ਲੋਕਾਂ ਨੇ ਇੱਧਰ ਆ ਕੇ ਫੇਰ ਜਾਇਦਾਦਾਂ ਬਣਾ ਲਈਆਂ। ਅੱਜ ਉਹ ਲੋਕ ਫੇਰ ਕਰੋੜਾਂਪਤੀ, ਅਰਬਾਂਪਤੀ ਆ, ਕੋਈ IAS ਬਣ ਗਿਆ, ਕੋਈ IPS ਬਣ ਗਿਆ ਵਾ। ਤੇ ਜੇ ਜਾਨਾਂ ਹੀ ਚਲ ਜਾਂਦੀਆਂ ਤੇ ਫਿਰ ਮਿਹਨਤਾਂ ਤੇ ਪੜ੍ਹਾਈਆਂ ਕਿੱਥੋਂ ਕਰਨੀਆਂ? ਇਸ ਕਰਕੇ ਬੇਨਤੀ ਇਹੋ ਆ ਵੀ ਜਿਹੜੇ ਪਰਿਵਾਰ ਵਿੱਚ ਜੋ ਸਰਕਾਰ ਦੀਆਂ ਹਦਾਇਤਾਂ ਉਹਦੇ ਅਨੁਸਾਰ ਭੈਣਾਂ ਭਰਾਵਾਂ ਨੂੰ ਬੇਨਤੀ ਵੀ ਬਾਹਰ ਆਓ, ਕੋਈ ਗੱਲ ਨਹੀਂ, ਤੁਹਾਡੇ ਘਰਾਂ 'ਚ ਕੋਈ ਚੋਰੀ ਚਕਾਰੀ ਨਹੀਂ ਹੁੰਦੀ, ਰਾਤ ਦਾ ਸਮਾਂ ਜ਼ਰੂਰ ਬਾਹਰ ਆ ਕੇ।
ਜੀ, ਤਾਂ ਬਿਲਕੁਲ ਰੈਸਕਿਊ ਕਰਨ ਦੇ ਲਈ ਤਿੰਨੋਂ ਮੰਤਰੀ ਸਾਹਿਬਾਨ ਪਹੁੰਚੇ ਹੋਏ ਨੇ ਤੇ ਜ਼ਰੂਰ ਲੋਕਾਂ ਨੂੰ ਅਪੀਲ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮੌਕੇ ਲੋਕ ਮੀਡੀਆ ਨੂੰ ਵੀ ਨਿੰਦਦੇ ਕਈ ਵਾਰ ਨਜ਼ਰ ਆਉਂਦੇ ਨੇ ਕਿ ਮੀਡੀਆ ਵਾਲੇ ਕੀ ਕਰ ਰਹੇ ਆ ਇਸ ਬੇੜੀ ਵਿੱਚ, ਜੇਕਰ ਚਾਰ ਮੀਡੀਆ ਵਾਲੇ ਸੀ ਉਹਨਾਂ ਜਗ੍ਹਾ ਤੇ ਚਾਰ ਹੋਰ ਲੋਕ ਆ ਸਕਦੇ ਸੀ। ਸਾਡੀ ਵੀ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਹੁੰਦੀ ਹੈ ਕਈ ਵਾਰ, ਜਿਹੜੀ ਸੱਚਾਈ ਹੈ, ਹਕੀਕਤ ਹੈ ਜ਼ਮੀਨੀ, ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ ਸਾਨੂੰ ਵੀ ਇਸ ਜਗ੍ਹਾ ਤੇ ਪਹੁੰਚਣਾ ਪੈਂਦਾ ਤੇ ਸਾਡਾ ਵੀ ਇਹੀ ਪ੍ਰਯਾਸ ਹੈ, ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਕੀਮਤੀ ਜਾਨਾਂ ਨੇ ਉਹਨਾਂ ਨੂੰ ਬਚਾਇਆ ਜਾ ਸਕੇ, ਲੋਕਾਂ ਦੀ ਜਿਹੜੀ ਹੈ ਮਦਦ ਕੀਤੀ ਜਾ ਸਕੇ। ਕੈਮਰਾ ਪਰਸਨ ਡਿੰਪੀ ਦੇ ਨਾਲ ਸ਼ਾਲੋ ਮਿਰੋਕ, ਤਰਨਤਾਰਨ।